ਪਹਿਲੀ ਗੱਲ ਇਹ ਦੱਸ ਦਿੱਤੀ ਜਾਏ ਕਿ ਇਹ ਸਮਾਗਮ ਨਾ ਕਿਸੇ ਵਿਦਵਤਾ ਦਾ ਪ੍ਰਗਟਾਵਾ ਹੈ ਤੇ ਨਾ ਕੋਈ ਆਪਣੇ ਆਪ ਨੂੰ ਕੀਰਤਨੀਆ ਜਾਂ ਕਥਾਵਾਚਕ ਦੱਸਣ ਦਾ ਕੋਈ ਯਤਨ ਹੈ। ਵੱਡੇ ਦੀ ਵਡਿਆਈ ਛੋਟੇ ਕਦੀ ਵੀ ਪੂਰੀ ਨਹੀਂ ਕਰ ਸਕਦੇ, ਪਰ ਵੱਡਿਆਂ ਦਾ ਵਡੱਪਣ ਹੈ ਕਿ ਆਪਣੀ ਵਡਿਆਈ ਦੇ ਰਾਹੀਂ ਛੋਟਿਆਂ ਨੂੰ ਵੀ ਵੱਡਾ ਬਣਾ ਦਿੰਦੀ ਹੈ। ਮੈਂ ਫਿਰ ਕਹਾਂ, ਇਹ ਗੁਰੂ ਨਾਨਕ ਸਾਹਿਬ ਦਾ ਵਡੱਪਣ ਹੈ ਕਿ ਸਾਡੇ ਵਰਗੇ ਛੋਟਿਆਂ ਨੂੰ ਵੀ ਆਪਣੀ ਵਡਿਆਈ ਕਰਵਾ ਕੇ ਵੱਡਾ ਬਣਾ ਦਿੰਦੇ ਨੇ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪਹਿਲਾ ਬਚਨ ਸਿਜਦਾ ਕਰੀਏ, ਖਾਕ ਨੂਰ ਕਰਦਮ ਜੇ ਅਸੀਂ ਗੁਰੂ ਅਰਜਨ ਸਾਹਿਬ ਦਾ ਪੜ੍ਹਿਆ ਇਸੀ ਰਾਗ 'ਚ, ਤੇ ਇਸੀ ਰਾਗ ਦੀ ਆਰੰਭਤਾ 'ਚ ਗੁਰੂ ਨਾਨਕ ਸਾਹਿਬ ਨੇ ਪੜ੍ਹਿਆ, ਗਾਵਿਆ, ਯਕ ਅਰਜ਼ ਗੁਫਤਮ ਪੇਸ਼ ਤੋ ਦਰਗੋਸ਼ ਕੁਨ ਕਰਤਾਰ। ਯਕ ਦਾ ਮਤਲਬ ਹੈ ਇੱਕ, ਇੱਕ ਦਾ ਮਤਲਬ ਪਰਵਰਦਿਗਾਰ ਵਾਹਿਗੁਰੂ। ਗੁਰੂ ਨਾਨਕ ਸਾਹਿਬ ਜਦ ਇੱਕ ਦੀ ਗੱਲ ਸੁਣਦੇ ਐ, ਕਰਦੇ ਐ, ਪਾਂਡੇ ਕੋਲ ਜਾਂਦੇ ਐ ਜਾਂ ਕਾਜ਼ੀ ਕੋਲ ਜਾਂਦੇ ਐ, ਪਾਂਡਾ ਇੱਕ ਪੜ੍ਹਾਉਂਦਾ ਹੈ ਜਾਂ ਕਾਜ਼ੀ ਯੱਕ ਪੜ੍ਹਾਉਂਦਾ ਹੈ, ਤੇ ਗੁਰੂ ਨਾਨਕ ਸਾਹਿਬ ਅਸੀਮ ਕੁਦਰਤ ਦੀ ਇਕਸਾਰ ਉਸ ਵਡਿਆਈ ਤੇ ਇੱਕ ਰੂਪ ਦੇ ਵਿੱਚ ਬਿਲਕੁਲ ਧੁਨ ਵਿੱਚ ਧਿਆਨ ਹੋ ਕੇ ਜੁੜ ਜਾਂਦੇ ਨੇ। ਤੇ ਦੋ ਕਹਿੰਦੇ ਦੋ ਹੈ ਹੀ ਨਹੀਂ, ਜੋ ਕੁਛ ਹੈ ਇੱਕ ਹੈ ਤੇ ਇੱਕ ਵਿੱਚੋਂ ਹੀ ਨਿਕਲਿਆ। ਬੜਾ ਪਿਆਰਾ ਸ਼ਬਦ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਮੇਰਾ ਰੱਬ, ਮੇਰਾ ਪਰਵਰਦਿਗਾਰ ਮੇਰਾ ਦੋਸਤ ਹੈ। ਜਦ ਕਿਸੇ ਨਾਲ ਪ੍ਰੇਮ ਦੀ ਗੱਲ, ਪ੍ਰੇਮ ਦੀ ਸਾਂਝ, ਪ੍ਰੇਮ ਦੇ ਰਿਸ਼ਤੇ ਦਾ ਸਬੂਤ ਦੇਣਾ ਹੋਏ ਨਾ, ਫਿਰ ਚੁਰਾਹੇ ਤੇ ਬੈਠ ਕੇ ਗੱਲਾਂ ਨਹੀਂ ਹੁੰਦੀਆਂ, ਫਿਰ ਲੋਕਾਂ ਦੀ ਭੀੜਾਂ ਦੇ ਵਿੱਚ ਬੈਠ ਕੇ ਗੱਲਾਂ ਨਹੀਂ ਹੁੰਦੀਆਂ। ਬੇਗਾਨੇ ਤੇ ਛੱਡੋ, ਆਪਣੇ ਸਕੇ ਖੂਨ ਦੀਆਂ ਰਿਸ਼ਤੇਦਾਰੀਆਂ ਵੀ ਉਹਨਾਂ ਲਵੇ, ਉਹਨਾਂ ਕੋਲ ਬੈਠ ਕੇ ਵੀ ਗੱਲਾਂ ਨਹੀਂ ਹੁੰਦੀਆਂ। ਇਹ ਗੱਲਾਂ ਬਿਲਕੁਲ ਇਕਾਂਤ ਵਿੱਚ ਹੁੰਦੀਆਂ ਨੇ। ਵਾਹਿਗੁਰੂ ਜੀ, ਮੈਂ ਤੁਹਾਡੇ ਨਾਲ ਗੱਲ ਕਰਨ ਆਇਆ, ਪਰ ਮੈਂ ਸਾਰੀ ਦੁਨੀਆ ਛੱਡ ਕੇ ਆਇਆ, ਮੈਂ ਭੀੜ ਛੱਡ ਕੇ ਆਇਆ, ਮੈਂ ਚੁਰਾਹੇ, ਮੈਂ ਦੁਨੀਆ ਦੇ ਇਕੱਠ ਛੱਡ ਕੇ ਆਇਆ, ਆਪਣਿਆਂ ਨੂੰ ਵੀ ਮੈਂ ਛੱਡ ਕੇ ਅਲੱਗ ਹੋ ਕੇ ਮੈਂ ਤੁਹਾਨੂੰ ਇੱਕ ਅਰਜ਼ ਕਰਨ ਆਇਆ। ਪਰ ਮੈਂ ਅਰਜ਼ ਉਨੀ ਕੁ ਕਰਨੀ ਹੈ ਜਿੰਨੀ ਕੁ ਮੇਰੇ ਲਬ ਤੇ ਤੁਹਾਡੇ ਕੰਨ ਜੁੜੇ ਹੋਣ। ਫਿਰ ਮੈਂ ਬੇਨਤੀ ਕਰਾਂ, ਮੇਰੇ ਲਬ ਤੇ ਤੁਹਾਡੇ ਕੰਨ ਜੁੜੇ ਹੋਣ ਕਿ ਆਵਾਜ਼ ਇੰਨੀ ਵੀ ਉੱਚੀ ਨਾ ਹੋਏ ਕਿ ਮੇਰੇ ਲਬ ਤੋਂ ਨਿਕਲੇ ਕਿ ਕੋਈ ਦੂਸਰਾ ਸੁਣੇ। ਨਹੀਂ, ਮੈਂ ਬੋਲਾਂ ਤੇ ਸਿਰਫ ਤੁਸੀਂ ਸੁਣੋ। ਇਸ ਤੋਂ ਖੂਬਸੂਰਤ ਇਸ ਧਰਤੀ ਤੇ ਕੋਈ ਅਰਦਾਸ ਕਰਨ ਵਾਲਾ ਨਬੀ ਨਹੀਂ ਆਇਆ।
ਕਿਸੇ ਨਬੀ ਨੇ, ਹਾਂ, ਇੱਥੇ ਜਿੰਨੇ ਵੀ ਖੁਦਾ ਦੀ ਦੁਆ ਜਾਂ ਪਰਵਰਦਿਗਾਰ ਜਾਂ ਰਾਮ ਰਹੀਮ ਨੂੰ ਚੇਤੇ ਕਰਨ ਆਏ ਨੇ, ਕਬੀਰ ਮੁੱਲਾ ਮਨਾਰੇ ਕਿਆ ਚੜ੍ਹੈ, ਸਾਈਂ ਨਾ ਬਹਿਰਾ ਹੋਏ ਵੀ ਕਿਹਾ ਗਿਆ ਹੈ। ਇਸ ਕਰਕੇ ਗੁਰੂ ਨਾਨਕ ਸਾਹਿਬ ਨੇ ਕਿਹਾ ਨਹੀਂ, ਉੱਚਾ ਨਹੀਂ, ਹੁਣ ਮੈਂ ਉਨਾ ਕੁ ਬੋਲਾਂ ਕਿ ਮੇਰੇ ਲਬ ਤੇ ਤੇਰੇ ਕੰਨ ਆਪਸ ਦੇ ਵਿੱਚ ਸਪਰਸ਼ ਕਰ ਰਹੇ ਹੋਣ। ਮੈਂ ਬੋਲਾਂ, ਮੇਰੇ ਬੋਲਣ ਲਫ਼ਜ਼ ਬਣਨ ਤੋਂ ਪਹਿਲਾਂ ਤੂੰ ਉਹਨਾਂ ਨੂੰ ਸੁਣ ਲੈ। ਯਕ ਅਰਜ਼ ਗੁਫਤਮ, ਮੈਂ ਬੋਲਣ ਲੱਗਾ। ਯਕ ਅਰਜ਼ ਦਾ ਮਤਲਬ ਅਰਜ਼, ਅਰਜ਼ੀ, ਮੇਰੀ ਅਰਜ਼ੀ ਹੈ, ਮੈਂ ਅਰਜ਼ੋਈ ਕਰਨ ਲੱਗਾ, ਮੈਂ ਅਰਦਾਸ ਕਰਨ ਲੱਗਾ। ਪੇਸ਼ ਤੋ, ਤੇਰੇ ਅੱਗੇ, ਪਰ ਕਿੰਨੀ ਕੁ ਨੇੜੇ? ਦਰਗੋਸ਼, ਅਸੀਂ ਕਹਿੰਦੇ ਨਾ ਖਰਗੋਸ਼, ਖਰ ਕਹਿੰਦੇ ਵੱਡੇ, ਗੋਸ਼ ਕਹਿੰਦੇ ਕੰਨ। ਇਹਦਾ ਨਾਮ ਹੀ ਹੈ ਵੱਡੇ ਕੰਨਾਂ ਵਾਲਾ, ਜਿਹਨੂੰ ਅਸੀਂ ਖਰਗੋਸ਼ ਕਹਿੰਦੇ। ਇਹ ਫਾਰਸੀ ਦਾ ਨਾਮ ਹੈ ਖਰਗੋਸ਼। ਤੂੰ ਗੋਸ਼, ਤੂੰ ਆਪਣੇ ਕੰਨ ਮੇਰੇ ਨਜ਼ਦੀਕ ਕਰ, ਜਿੰਨੇ ਕਰ ਸਕਦਾ ਹੈ, ਨੇੜੇ ਤੋਂ ਨੇੜੇ ਹੋ ਜਾ। ਮੈਂ ਬੇਨਤੀ ਕਰਨੀ ਹੈ, ਯਕ ਅਰਜ਼ ਗੁਫਤਮ ਪੇਸ਼ ਤੋ, ਤੇਰੇ ਅੱਗੇ, ਦਰਗੋਸ਼ ਕੁਨ ਕਰਤਾਰ, ਹੇ ਮੇਰੇ ਵਾਹਿਗੁਰੂ, ਆਪਣਾ ਕੰਨ ਮੇਰੇ ਨੇੜੇ ਕਰ, ਮੇਰੇ ਨੇੜੇ ਕਰ ਕਿ ਤੂੰ ਸੁਣੇ ਤੇ ਮੈਨੂੰ ਇਹ ਅਹਿਸਾਸ ਹੋਏ ਕਿ ਮੇਰੇ ਦਿਲ ਦੀ ਬਾਤ ਕੋਈ ਦੂਸਰਾ ਨਹੀਂ ਸੁਣ ਰਿਹਾ, ਤੂੰ ਸੁਣ ਰਿਹਾ। ਕਿਉਂ? ਮੈਂ ਨਹੀਂ ਜਾਣਦਾ ਕਿ ਮੇਰੇ ਅੰਦਰ ਕਿੰਨੇ ਗੁਨਾਹ ਨੇ, ਪਰ ਜਿੰਨੇ ਮੈਂ ਜਾਣਦਾ, ਜੇ ਮੇਰੇ ਸਕਿਆਂ ਨੂੰ ਪਤਾ ਲੱਗ ਜਾਣ, ਉਹ ਮੇਰੇ ਨਾਲ ਬੋਲਣਾ ਵੀ ਛੱਡ ਦੇਣਗੇ। ਜਿੰਨੇ ਮੇਰੇ ਅੰਦਰ ਗੁਨਾਹ ਨੇ, ਜੇ ਮੇਰੇ ਆਪਣਿਆਂ ਨੂੰ ਪਤਾ ਲੱਗ ਜਾਣ, ਉਹ ਮੇਰੇ ਤੋਂ ਬੁਰਕਾ ਵੱਟ ਲੈਣਗੇ, ਮੈਨੂੰ ਬੁਲਾਉਣਾ ਵੀ ਛੱਡ ਦੇਣਗੇ। ਇਸ ਕਰਕੇ ਮੇਰੇ ਪਰਵਰਦਿਗਾਰ, ਮੇਰੇ ਗੁਨਾਹ ਨੂੰ ਸਿਰਫ ਤੂੰ ਸੁਣ ਤੇ ਸਿਰਫ ਤੂੰ ਹੀ ਤੂੰ ਸੁਣ ਕੇ ਇਹਦਾ ਇਲਾਜ ਕਰ। ਯਕ ਅਰਜ਼ ਗੁਫਤਮ ਪੇਸ਼ ਤੋ ਦਰਗੋਸ਼, ਗੋਸ਼ ਕਹਿੰਦੇ ਕੰਨ ਨੂੰ, ਤੇਰੇ ਕੰਨਾਂ ਵਿੱਚ ਮੈਂ ਇੱਕ ਬੇਨਤੀ ਕਰਦਾ, ਕੁਨ ਕਰਤਾਰ, ਕੁਨ ਉਹ ਵਾਹਿਗੁਰੂ, ਕਰਤਾਰ, ਹੱਕਾ, ਹੱਕ ਸੱਚ ਦਾ ਮਾਲਕ ਹੈ, ਜੋ ਸੁਣੇਗਾ ਤੂੰ ਸੁਣ ਕੇ ਬਿਲਕੁਲ ਮੈਨੂੰ ਉਸੇ ਰੂਪ ਦੇ ਵਿੱਚ ਬਖਸ਼ ਦੇਂਗਾ, ਬਾਇਸ ਨਹੀਂ ਹੈ ਤੂੰ ਵਾਹਿਗੁਰੂ। ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਤੇ ਵਾਹਿਗੁਰੂ ਕਹਿੰਦੇ ਗੁਰੂ ਨਾਨਕ ਸਾਹਿਬ ਫਿਰ ਦੂਸਰੇ ਨੂੰ ਕਿਉਂ ਨਹੀਂ ਸੁਣਾਉਂਦੇ? ਮਹਾਰਾਜ ਕਹਿੰਦੇ ਜਿਹੜੇ ਪਹਿਲਾਂ ਹੀ ਐਬਾਂ ਦੇ ਵਿੱਚ ਪਏ ਹੋਏ ਆ, ਉਹਨਾਂ ਨੂੰ ਮੈਂ ਐਬ ਕੀ ਸੁਣਾਵਾਂ? ਜਿਹੜਾ ਬੇਐਬ ਹੈ, ਪਾਪਾਂ ਤੋਂ ਬਿਨਾਂ ਹੈ, ਉਹੀ ਤੇ ਮੇਰੇ ਪਾਪ ਕੱਟ ਸਕਦਾ ਹੈ। ਇਸ ਦੁਨੀਆ ਵਿੱਚ ਜਿੰਨੇ ਮੈਂ ਦੇਖੇ, ਜਿਨ੍ਹਾਂ ਨਾਲ ਮੈਂ ਸਾਂਝ ਪਾਈ, ਸਭ ਦੇ ਅੰਦਰ ਐਬ ਹੈ। ਜੋ ਜੋ ਦੀਸੈ ਇੱਕ ਤੂੰ ਹੀ ਐਬ ਤੋਂ ਬਿਨਾਂ, ਇਸ ਕਰਕੇ ਮੈਂ ਸਿਰਫ ਤੈਨੂੰ ਸੁਣਾਣਾ। ਹੱਕਾ, ਹੱਕ ਸੱਚ ਦਾ ਮਾਲਕ, ਕਬੀਰ ਵੱਡਾ, ਬਹੁਤ ਵੱਡਾ, ਕਰੀਮ ਕਰਮ ਕਰਨ ਵਾਲਾ, ਬਖਸ਼ਣ ਵਾਲਾ, ਹੱਕਾ ਕਬੀਰ ਕਰੀਮ ਤੂੰ ਬੇਐਬ, ਦੁਨੀਆ ਸਾਰੀ ਐਬ ਦੀ ਭਰੀ ਹੋਈ ਹੈ, ਕੋਈ ਐਸਾ ਨਹੀਂ ਹੈ। ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ, ਏਕ ਦੋਖ ਬਿਨਾਸ਼, ਪੰਚ ਰੋਗ ਅਸਾਧ ਜਾਮੈ, ਤਾਕੀ ਕੇਤਕ ਆਸ। ਸਭ ਦੇ ਅੰਦਰ ਰੋਗ ਨੇ, ਸਭ ਦੇ ਅੰਦਰ ਐਬ ਨੇ, ਪਰ ਇੱਕ ਤੂੰ ਬੇਐਬ ਹੈ। ਹਾ ਹਾ, ਕਿੰਨਾ ਮਜ਼ਾ ਆਏਗਾ ਬੇਐਬ ਨੂੰ ਐਬ ਸੁਣਾਉਣ ਦਾ। ਕਿਉਂ? ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਜਦ ਬੇਐਬ ਨੂੰ ਐਬ ਸੁਣਾ ਦਿੱਤੇ ਜਾਣ ਨਾ, ਬੇਐਬ ਵੀ ਆਪਣੇ ਵਰਗਾ ਸਾਨੂੰ ਬੇਐਬ ਬਣਾ ਦੇਗਾ। ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ, ਤੂੰ ਬਹੁਤ ਵੱਡਾ ਹੈ, ਤੂੰ ਮੇਰੋ ਮੇਰ ਪਰਬਤ ਸੁਆਮੀ। ਦੁਨੀਆ ਨੂੰ ਮੈਂ ਆਪਣੇ ਐਬ ਦੱਸਾਂ, ਕੰਨਾਂ ਨੂੰ ਹੱਥ ਲਾ ਕੇ, ਧਰਤੀ ਨੂੰ ਹੱਥ ਲਾ ਕੇ ਕਹਿਣਗੇ ਲਾਹੌਲ ਵਿਲਾ ਕੁਵਲ, ਤੇਰੇ ਤੋਂ ਦੂਰੀ ਚੰਗੀ ਹੈ। ਅੱਲਾ ਅੱਲਾ, ਮੈਂ ਤੇ ਮਰ ਗਿਆ ਤੇਰੇ ਨਾਲ ਸਾਥ ਲਾਇਆ, ਤੂੰ ਇੰਨਾ ਪਾਪੀ ਹੈ। ਪਰ ਤੂੰ ਮੇਰੇ ਐਬ ਸੁਣ ਕੇ ਪਰਵਰਦਗਾਰ, ਜਿਸ ਤਰ੍ਹਾਂ ਅਡੋਲ ਪਰਬਤ ਹੁੰਦਾ ਹੈ ਨਾ, ਤੂੰ ਮੈਨੂੰ ਫਿਰ ਵੀ ਬਖਸ਼ ਦੇਂਗਾ।